ਪੋਲਸ ਦੀ ਪ੍ਰੋਫਾਈਲ ਬਣਾ ਕੇ ਆਉਣ ਵਾਲੇ ਝੂਠੇ ਕਾਲਾ ਤੋਂ ਹੋ ਜਾਓ ਸਾਵਧਾਨ ਜੇਕਰ ਤੁਸੀਂ ਡਰ ਗਏ ਤਾਂ ਨਹੀਂ ਬਚ ਸਕੋਗੇ ਪੇਸ਼ ਹੈ ਇੱਕ ਰਿਪੋਰਟ ਚਲੋ ਠੀਕ ਹੈ ਤੁਹਾਡਾ ਪੁਰਾਣੀ ਦਾ ਸੀ ਐਫ ਆਈ ਆਰ ਦੇ ਦਿੰਦੇ ਕੋਈ ਐਨੀ ਵਨ நோ ਪ੍ਰੋਬਲਮ ਠੀਕ ਆ ਸਰ ਇਹ ਕਦੀ ਨਹੀਂ ਆਂਦਾ ਆਪਾਂ ਇਹਨੂੰ ਘਰ ਘਰੇ ਬੜ ਨਹੀਂ ਦੇ ਦਿੰਦੇ ਠੀਕ ਹੈ ਆਪਾਂ ਇਹਨੂੰ ਸਾਬ ਨਾ ਕੀਤਾ ਵੀ ਜੇ ਤੂੰ ਇਹ ਕੰਮ ਨਹੀਂ ਛੱਡਨੇ ਤੂੰ ਘਰ ਨਹੀਂ ਬੰਨਣਾ ਹੁਣ ਮੈਂ ਤੁਹਾਡੇ ਤੋਂ ਇਹ ਬੇਨਤੀ ਕਰਦਾ ਪਿਆ ਵੀ ਦੱਸੋ ਜੇ ਹੁਣ ਤੁਸੀਂ ਇਹਨੂੰ ਖੜ ਲਿਆ ਹੁਣ ਤੁਸੀਂ ਥਾਣੇ ਸਦਰ ਤੋਂ ਬੋਲ ਰਹੇ ਹਾਂਜੀ ਸਰ ਮੈਂ ਥਰ ਸਦਰ ਥਾਣੇ ਆਇਆ ਇਹਨਾਂ ਦੱਸੋ ਹੁਣ ਫੇਰ ਸਰ ਮੈਂ ਤੇ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਉੱਥੇ ਵੀ ਆਓਗੇ ਉੱਥੇ ਵੀ ਤੁਸੀਂ ਇਹੀ ਗੱਲਾਂ ਗੱਲ ਕਰਨੀਆਂ ਫਿਰ ਫਾਇਦਾ ਆਣਦਾ ਨਾਲੇ ਇੱਥੇ ਇੱਥੇ ਸਾਨੂੰ ਫੋਨ ਤੇ ਦੱਸ ਦੋ ਇਹਨਾਂ ਦਾ ਕੀ ਕਰਨਾ ਹੈ ਕਿਉਂਕਿ ਤੁਹਾਨੂੰ ਪਤਾ ਅਸੀਂ ਵੀ ਜ਼ਿਆਦਾ ਦਿਨ ਬੰਦੇ ਨਹੀਂ ਰੱਖ ਸਕਦੇ ਸਾਡਾ ਵੀ ਡਿਊਟੀ ਦਾ ਮਸਲਾ ਹੈ ਅਸੀਂ ਫਿਰ ਅੱਗੇ ਟਰਾਂਸਫਰ ਕਰਨਾ ਸਰ ਤੁਸੀਂ ਹੁਸ਼ਿਆਰਪੁਰ ਸਾਡੇ ਥਾਣੇ ਸਦਰ ਤਨਾਤ ਹਾਂਜੀ ਤਾਂ ਸਰ ਦੱਸੋ ਸਰ ਫਿਰ ਕਿਦਾਂ ਮਸਲਾ ਹੱਲ ਹੋ ਸਕਦਾ ਕਿਦਾਂ ਇਹ ਹੋ ਸਕਦਾ ਜੀ ਤੁਸੀਂ ਕਹਿ ਰਹੇ ਹੋ ਛੜਾਣਾ ਹੀ ਨਹੀਂ ਆ ਫਿਰ ਹੁਣ ਇਹਦਾ ਮਸਲਾ ਹੱਲ ਕਿ ਕਿਵੇਂ ਕਰਾਂ ਹੁਣ ਸਰ ਮੈਂ ਸਰ ਮੈਂ ਤੁਹਾਨੂੰ ਇਹ ਨਹੀਂ ਕਿਹਾ ਮੈਂ ਛੜਾਣਾ ਨਹੀਂ ਆ ਮੈਂ ਤੁਹਾਨੂੰ ਇਹ ਕਿਹਾ ਵੀ ਤੁਸੀਂ ਬੇਨਤੀ ਇਹ ਆ ਵੀ ਇੱਥੇ ਪਰਚਾ ਨਾ ਕਰਿਓ ਠੀਕ ਹੈ ਨਾ ਜੀ ਮਤਲਬ ਇੱਥੇ ਪਹਿਲਾਂ ਬਹੁਤ ਪਰਚੇ ਆ ਠੀਕ ਹੈ ਅੱਛਾ ਤਾਂ ਇਹਦੀ ਜਮਾਨਤ ਆ ਬਾਕੀ ਵੀ ਨਹੀਂ ਕੈਨਸਲ ਹੋਏਣੀਆਂ ਸਰ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਪਰਚਾ ਨਾ ਕਰਿਓ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਛੜਾਣਾ ਨਹੀਂ ਆ ਚਲੋ ਫਿਰ ਠੀਕ ਹੈ ਫਿਰ ਰੁਕ ਜੋ ਲਾਈਨ ਤੇ ਰਹਿਣਾ ਮੈਂ ਤੁਹਾਡੇ ਡੀਐਸਪੀ ਸਾਹਿਬ ਨਾਲ ਗੱਲ ਕਰਾਉਣਾ ਹੈ ਡੀਐਸਪੀ ਸਾਹਿਬ ਨਾਲ ਗੱਲ ਕਰ ਲਓ ਹਾਂਜੀ ਹਾਂਜੀ ਕਰਾ ਦਿਓ ਸਰ ਹਲੋ ਮਾਈਕ ਪਕੜਾਂ ਹਲੋ ਸਤ ਜੀ ਰਤੀ ਗਾਲ ਇੱਕ ਮਿੰਟ ਸਰ ਇੱਕ ਮਿੰਟ ਡਾਊਨ ਲਿਓ ਚੱਕ ਕਰਾਉਂਗਾ ਸਰ ਇੱਕ ਮਿੰਟ ਹਾਂ ਜੀ ਸਰ ਸਤਿ ਸ੍ਰੀ ਅਕਾਲ ਜੀ ਹਾਂ ਜੀ ਬੀਐਸਪੀ ਦਲਜੀਤ ਸਿੰਘ ਗੱਲ ਕਰ ਰਿਹਾ ਜੀ ਬੀਐਸਪੀ ਦਲਬੀਰ ਸਿੰਘ ਜੀ ਹਾਂ ਜੀ ਹਾਂ ਜੀ ਹਾਂ ਸਰ ਸਤਿ ਸ੍ਰੀ ਅਕਾਲ ਜੀ ਹਾਂ ਜੀ ਸਤਿ ਸ੍ਰੀ ਅਕਾਲ ਜੀ ਹਾਂ ਜੀ ਹੁਣ ਦੱਸੋ ਆਪਣੇ ਮੁੰਡੇ ਦਾ ਕੀ ਕਰਨਾ ਹੈ ਸਰ ਮੈਨੂੰ ਹੁਣੇ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਛੋਟਾ ਭਰਾ ਫੜ ਹੋ ਗਿਆ ਸਰ ਸਰ ਇਹ ਗਲਤੀ ਦਾ ਸਰ ਗਲਤੀ ਕਹਿੰਦੇ ਦੀ ਕੋਈ ਨਹੀਂ ਇਹਨੇ ਲਿਫਟ ਲਈ ਸੀ ਸਰ ਜੇ ਤਾਂ ਤੁਹਾਨੂੰ ਲੱਗਦਾ ਵੀ ਗਲਤੀ ਕੋਈ ਨਹੀਂ ਸਰ ਤਾਂ ਮaaf ਕਰ ਸਕਦੇ ਹੋ ਸਰ ਤਾਂ ਦੱਸੋ ਦੱਸੋ ਕਿਦਾਂ ਕੀ ਹੋਣਾ ਸਰ ਮੈਂ ਮੇਰੀ ਗੱਲ ਛੋਡ ਲਓ ਵੀਰ ਬਤਾ ਕੀ ਗੱਲ ਹੈ ਇਹਨਾਂ ਦੀ ਗਲਤੀ ਬਿਲਕੁਲ ਕੀ ਹੈ ਠੀਕ ਹੈ ਗਲਤੀ ਸਿਰਫ ਇਹਨਾਂ ਦੀ ਇਹ ਹੀ ਹੈ ਕਿ ਅਗਰ ਫਾਰ ਇਕਜ਼ੈਪਲ ਆਪਣੇ ਘਰ ਦੇ ਵਿੱਚ ਕੋਈ ਰਾਤ ਨੂੰ 2 ਵਜੇ ਆਪਣੇ ਘਰ ਐਂਟਰ ਹੋ ਜਾਵੇ ਤੇ ਉਹ ਆਖੇ ਜੀ ਮੈਂ ਤਾਂ ਤੁਹਾਨੂੰ ਮਿਲਣ ਆਇਆ ਤੇ ਤੁਸੀਂ ਉਹਦੇ ਨਾਲ ਕੀ ਕਰੋ ਹੂੰ ਹੂੰ ਸਰ ਪਰ ਮੇਰੀ ਗੱਲ ਮੈਨੂੰ ਇਨਸਪੈਕਟਰ ਸਾਹਿਬ ਨੇ ਦੱਸਿਆ ਵੀ ਇਹਨੇ ਸਿਰਫ ਲਿਫਟ ਹੀ ਲਈ ਸੀ ਸਰ ਉਹ ਆਤੰਕਪੱਤੀ ਨਿਕਲੇ ਮੁੜ ਕੇ ਹਾਂ ਜੀ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਆਤੰਗਵਾਦੀ ਬੰਦੇ ਨੇ ਇਹਨਾਂ ਨੇ ਲਿਫਟ ਲੈ ਲਈ ਪੁਲਿਸ ਨੇ ਠੀਕ ਹੈ ਨਾ ਨਾਕਾ ਲਾਇਆ ਸੀ ਕਿਉਂਕਿ ਪੁਲਿਸ ਤਕਰੀਬਨ 3 ਸਾਲਾਂ ਤੋਂ ਇਹ ਬੰਦੇ ਫਰਾਰ ਸੀਗੇ ਕ੍ਰਿਮੀਨਲ ਸੀਗੇ ਪੁਲਿਸ ਨੇ ਰਾਤ ਨੂੰ ਲੋਕੇਸ਼ਨ ਔਨ ਹੋਈ ਹੈ ਪੁਲਿਸ ਨੇ ਚਾਰੋਂ ਤਰਫੋਂ ਨਾਕਾ ਲਾਇਆ ਹੋਇਆ ਸੀਗਾ ਤੇ ਪੁਲਿਸ ਨੇ ਤਲਾਸ਼ੀ ਲਈ ਹੈ ਉਹਨਾਂ ਨਾ ਅੱਤਵਾਦੀ ਬੰਦੇ ਕੋਲ ਮੌਕੇ ਤੇ ਗਨ ਪਿਸਟਲ ਮਿਲ ਗਿਆ ਬਰੂਦੀ ਮواد ਜਿਹੜਾ ਬੰਬ ਬਲੋਸਟ ਕਰ ਦੇ ਨੇ ਠੀਕ ਹੈ ਨਾ ਉਹ ਸਾਡੀ ਪੜੇ ਗਏ ਸਰ ਸਾਡੀ ਤਾਂ ਫੈਮਲੀ ਸਪਾਇਲ ਹੋ ਜਾਣੀ ਸਰ ਇਦਾਂ ਇਦਾਂ ਵੱਡਾ ਚੱਕਰ ਪਾ ਗਏ ਹਾਂਜੀ ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਹਾਡਾ ਬਰਾਦਰ ਬਹੁਤ ਹੀ ਥ੍ਰੈਡ ਆ ਬਹੁਤ ਰੋ ਰੋ ਕੇ ਪਰੇਸ਼ਾਨ ਹੈ ਕਿਉਂਕਿ ਪੁਲਿਸ ਨੇ ਟਾਰਚਰ ਕੀਤਾ ਤਿੰਨਾਂ ਨੂੰ ਠੀਕ ਹੈ ਨਾ ਫਿਰ ਲੇਕਿਨ ਤੁਹਾਡਾ ਬਰਾਦਰ ਦੇ ਬਾਰੇ ਜਾਣਕਾਰੀ ਮਿਲੀ ਕਿ ਉਹ ਕਰਨ ਲੱਗਾ ਸਰ ਮੈਨੂੰ ਲਿਫਟ ਲਈਏ ਲੇਕਿਨ ਇਹਨਾਂ ਨੂੰ ਮੈਨੂੰ ਨਹੀਂ ਪਤਾ ਸੀ ਆਤੰਗਵਾਦੀ ਨੇ ਜਾਂ ਕ੍ਰਿਮਿਨਲ ਨੇ ਕੌਣ ਨੇ ਠੀਕ ਹੈ ਨਾ ਪੁਲਿਸ ਕਰਕੇ ਹੁਣ ਕੀ ਕਰਨੀ ਚਾਹੇਂਗੇ ਅਗਰ ਅਸੀਂ ਐਫ ਆਈ ਆਰ ਦੇ ਦਿੰਦੇ ਨੇ ਇਹਨਾਂ ਨੂੰ ਉਮਰ ਕੈਦਿਆ ਫਾਂਸੀ ਦੀ ਸਜ਼ਾ ਹੋ ਜਾਈਗੀ ਔਰ ਤੁਹਾਡਾ ਪਰਿਵਾਰ ਬਲੈਕਲਿਸਟ ਹੋ ਜਾਏਗਾ ਠੀਕ ਹੈ ਨਾ ਨਹੀਂ ਸਰ ਮੇਰੀ ਗੱਲ ਸੁਣੋ ਮੈਂ ਤਾਂ ਅੱਗੇ ਸਰ ਕੋਈ ਕਰਦਾ ਇੰਤਿਆਮ ਦੱਸੋ ਮੈਂ ਠਾਣੀ ਸਰ ਆਜਮੋਸ਼ਾ ਸਰ ਦੱਸੋ ਦੂਸਰੀ ਗੱਲ ਪਤਾ ਕੀ ਗੱਲ ਤੁਸੀਂ ਲੋਕਾਂ ਨੂੰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਗੱਲ ਪਬਲਿਕ ਅਲਾਉਟਮੈਂਟ ਕਰ ਦਿੰਦੇ ਹੋ ਜੇ ਅਗਰ ਤੁਸੀਂ ਗੱਲ ਪਬਲਿਕ ਕਰ ਦਿੱਤੀ ਤੇ ਫਿਰ ਗੱਲ ਮੀਡੀਆ ਦੇ ਉੱਤੇ ਆ ਜਾਣੀ ਨਹੀਂ ਨਹੀਂ ਸਰ ਮੈਨੂੰ ਸਰ ਮੈਂ ਸਰ ਮੈਂ ਤੁਹਾਡੀ ਬੇਨਤੀ ਕਰਦਾ ਜੀ ਤੁਸੀਂ ਨਾ ਇਹਨਾਂ ਰੌਲਾ ਪਾਈਓ ਸਰ ਆ ਸਾਡਾ ਤਾਂ ਸਾਰੀ ਬਦਨਾਮੀ ਬਹੁ ਹੋ ਜਾਣੀ ਸਰ ਹਾਂਜੀ ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਅਗਰ ਲੋਕਾਂ ਦੇ ਵਿੱਚ ਤੁਸੀਂ ਪਬਲਿਕ ਕਰ ਦਿੰਦੇ ਹੋ ਨਾ ਗੱਲ ਕਿ ਗੱਲ ਮੀਡੀਆ ਦੇ ਉੱਤੇ ਆ ਜਾਣੀ ਹੈ ਫਿਰ ਠੀਕ ਹੈ ਨਾ ਹੈਲੋ ਅਨੰਦ ਜੀ ਸਰ ਹੈਲੋ ਜੀ ਸਰ ਹਾਂ ਜੀ ਅਗਰ ਗੱਲ ਮੀਡੀਆ ਦੇ ਤੇ ਆਜੀ ਗੱਲ ਪਬਲਿਕ ਹੋ ਗਈ ਤੇ ਫਿਰ ਆਪਾਂ ਇਹਨਾਂ ਨੂੰ ਨਿਕੜਵਾ ਸਕਦੇ ਹਾਂ ਠੀਕ ਹੈ ਨਾ ਸਰ ਮੈਂ ਬੇਨਤੀ ਇਹੀ ਕਰਦਾ ਜੀ ਮੇਰੀ ਗੱਲ ਸੁਣੋ ਤੁਸੀਂ ਬਸ ਮੈਨੂੰ ਹੁਕਮ ਲਾਓ ਸਰ ਕਿਦਾਂ ਇਹ ਮਗਲ ਮੁਖਸਰ ਦੀ ਕਿਦਾਂ ਮੈਨੂੰ ਛਡਾ ਸਕਦਾ ਆਪਾਂ ਲਾਸਟ ਵਾਰੀ ਛਡਾਣਾ ਸਰ ਉਸ ਤੋਂ ਬਾਅਦ ਬੇਦਖਲ ਕਰ ਦੇਣਾ ਇਹਨੂੰ ਹਾਂ ਜੀ ਇਹਨਾਂ ਦਾ ਸਰ ਇਹਨਾਂ ਦਾ ਫਾਇਨ ਤੁਹਾਨੂੰ ਪੜਨਾ ਪਏਗਾ 1 ਲੱਖ ਰੁਪਏ ਦਾ ਇਹ ਫਿਰ ਲੱਖ ਰੁਪਿਆ ਨਹੀਂ ਸਰ ਖੜੇ ਪੈਰ ਸਰ ਮੇਰੀ ਗੱਲ ਸੁਣੋ ਮੈਂ ਕੋਈ ਸਰ ਫੀਕ ਗੱਲ ਨਹੀਂ ਕਰਦਾ ਪਿਆ ਮੇਰੀ ਗੱਲ ਸੁਣੋ ਮੈਂ ਬੇਨਤੀ ਇੱਕ ਕਰਦਾ ਸਰ ਮੈਂ ਕਿਤੇ ਨਾ ਕਿਤੇ 50000 ਰੁਪਏ ਦਾ ਇੰਤਜ਼ਾਮ ਕਰ ਲੈਣਾ ਸਰ ਦੱਸੋ ਕਿਦਾਂ ਤੁਹਾਡੇ ਕੋ ਪਹੁੰਚਾਵਾ ਸਰ ਮੇਰੀ ਗੱਲ ਸੁਣੋ 1 ਲੱਖ ਰੁਪਏ ਸਰ ਮੇ ਕੋ ਨਹੀਂ ਹੋ ਸਕਣਾ ਅੱਛਾ ਸਰ ਮੈਂ ਤੁਹਾਨੂੰ ਗਲਤ ਕਮਿਟਮੈਂਟ ਕਰ ਦਵਾ ਉਹ ਤੇ ਪੂਰਾ ਨਾ ਉਤਰਨਾ ਸਰ ਉਹ ਤੁਸੀਂ ਭੁਣ ਕੇ ਤੇ ਪਰਚਾ ਕਰਦੋਂਗੇ ਸਰ ਆਪਾਂ ਤਾਂ ਫਸ ਜਾਣਾ ਸਰ ਮੈਂ ਇਸ ਕਰਕੇ ਜੋ ਹੋ ਸਕਦਾ ਸਰ ਮੈਂ ਉਹ ਤੁਹਾਨੂੰ ਦੱਸ ਦਿੰਦਾ ਕਿ 50000 ਰੁਪਏ ਦਾ ਇੰਤਜ਼ਾਮ ਮੈਂ ਘੰਟੇ ਵਿੱਚ ਕਰ ਦਿੰਦਾ ਸਰ ਦੱਸੋ हां जी ਘੰਟੇ ਜੀ ਨਹੀਂ ਘੰਟੇ ਨੂੰ ਟਾਈਮ ਕੱਟ ਲਾਓ ਕਿਉਂਕਿ ਜੇ ਅਗਰ ਇੰਟਰਵਿਊ ਹੋ ਜਾਂਦਾ ਫਿਰ ਸਾਡੀ ਮਜਬੂਰੀ ਬਣ ਜਾਣੀ ਹੈ ਠੀਕ ਹੈ ਨਾ ਜੀ ਸਰ ਦੱਸੋ ਸਰ ਕਿੱਦਾਂ ਕਿੱਥੇ ਪਹਚਾਣੇ ਸਰ ਪੈਸੇ ਕਿ ਇਹਨੂੰ ਦੇਣੇ ਸਰ ਮੈਂ ਜੇ ਮੈਂ ਸਰਕਾਰ ਦਾ ਅਕਾਊਂਟ ਨੰਬਰ ਖਾਤਾ ਨੰਬਰ ਦੇ ਦੇਵਾਂਗਾ ਠੀਕ ਹੈ ਨਾ ਕਿ ਮੈਂ ਤੁਹਾਨੂੰ ਅਕਾਊਂਟ ਨੰਬਰ ਜਿਹਦੇ ਤੁਸੀਂ ਪਾਓਗੇ ਹੁਣ ਤੁਸੀਂ ਦੱਸੋ ਕਿ ਬੈਂਕ ਟੂ ਬੈਂਕ ਟੂ ਬੈਂਕ ਪਾਓਗੇ ਜਾਂ ਮੋਬਾਈਲ ਤੋਂ ਪਾਓਗੇ ਪੈਸੇ ਸਰ ਮੈਂ Google Pay ਕਰ ਦੂੰਗਾ ਸਰ ਮੇ ਕੋਲ Google Pay ਚੱਲਦਾ ਜੀ ਹਾਂ ਜੀ ਹੁਣ ਤੁਹਾਡੇ Google Pay ਦੇ ਵਿੱਚ ਕਿੰਨੇ ਨੇ ਸਰ ਹੁਣ ਤਾਂ ਨਹੀਂ ਹੈਗੇ ਸਰ ਮੈਂ ਕੋ ਕਿਸੇ ਯਾਰ ਦੋਸਤ ਨੂੰ ਕਹਿ ਕੇ ਹੁਣੇ ਟ੍ਰਾਂਸਫਰ ਕਰਨਾ ਮੇਰਾ ਮੇਰਾ ਇੱਕ ਫਰੈਂਡ ਹੈਗਾ ਸਰ ਬਾਹਰ ਉਹਨੂੰ ਮੈਂ ਕਹਿ ਕੇ ਆਪਣਾ ਟ੍ਰਾਂਸਫਰ ਕਰਾ ਕੇ ਤੁਹਾਨੂੰ ਪਾ ਦਿੰਦਾ ਸਰ ਜੇ ਤੁਸੀਂ ਕਹੋ ਮੈਂ ਉਹ ਉਹਦੇ ਕੋਲ ਸਿੱਧੇ ਪਾ ਦਿੰਦਾ ਸਰ ਤੁਸੀਂ ਕਾਲ ਡਿਸਕਨੈਕਟ ਨਹੀਂ ਕਰਨੀ ਠੀਕ ਹੈ ਨਾ ਕਾਲ ਚੱਲਦੀ ਦੇ ਵਿੱਚ ਆਪਣਾ ਫਾਈਨ ਪੇ ਕਰੋ ਠੀਕ ਹੈ ਨਾ ਜੀ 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 ਸਰ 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 ਸਰਕਾਰ ਦੇ ਨੰਬਰ 'ਚ ਕਰਨਾ ਹੈ ਸਰ ਉਹ ਸਰਕਾਰ ਦੇ ਨੰਬਰ 'ਚ ਕਿੱਦਾਂ ਸਰ ਕਰੂੰਗਾ ਸਰ ਹਾਂ ਜੀ ਤੁਹਾਨੂੰ ਉਹਨਾਂ ਦਾ ਅਕਾਊਂਟ ਨੰਬਰ ਖਾਤਾ ਨੰਬਰ ਮੋਬਾਈਲ ਨੰਬਰ ਦੇ ਦੇਵਾਂਗਾ ਨਾ ਨਹੀਂ ਸਰ ਉਹ ਸਰ ਇਹ ਤੁਸੀਂ ਮਰਦ ਸਰਕਾਰ ਨੂੰ ਪੇ ਕਰਾਰ ਹੈ ਸਰ ਉਹ ਤਾਂ ਫਿਰ ਫਾਈਨ ਹੋ ਜਾਣਾ ਸਰ ਸਰ ਤੁਸੀਂ ਆਪਸ ਵਿੱਚ ਕੋਈ ਸੈਟਲਮੈਂਟ ਕਰ ਲਓ ਸਰ ਇਦਾਂ ਆਪਸ ਵਿੱਚ ਕਿਉਂ ਆਪੇ ਕਰ ਲਾਂਗੇ ਉਹ ਆਪੇ ਹੀ ਹੋ ਜਾਏਗਾ ਤੁਹਾਡਾ ਕੰਮ ਹੈ ਤੁਸੀਂ ਉਹ ਫਾਈਨ ਤੁਸੀਂ ਪੇ ਕਰਦੇ ਹੋ ਬੱਸ ਸਰ ਅਕਾਊਂਟ ਨੰਬਰ ਸੈਂਡ ਕਰ ਦਿਆਂਗਾ ਹਾਂਜੀ ਤੁਸੀਂ ਪੈਸੇ ਤਾਂ ਪਹਿਲੇ ਪਰਮੰਦ ਕਰ ਲਓ ਨਾ ਸਰ ਪੈਸੇ ਤਾਂ ਤੁਸੀਂ ਕਿਹਨੇ ਕਾਲ ਡਿਸਕਨੈਕ ਨਹੀਂ ਕਰਨੀ ਤਾਂ ਫਿਰ ਪੈਸੇ ਤਾਂ ਸਰ ਮੈਂ ਕਰਾਨਾ ਮੇਰੇ ਵਾਈਫ ਦੇ ਅਕਾਊਂਟ ਚ ਪਾ ਦਿੰਦਾ ਸਰ ਤੁਹਾਨੂੰ ਆਹ ਫਿਰ ਕਾਲ ਚੱਲਦੀ ਰਹੇ ਤਾਂ ਫਿਰ ਤੁਸੀਂ ਵਾਈਫ ਦੇ ਅਕਾਊਂਟ ਚ ਪਾ ਦਿਓ ਔ ਸਰ ਨੰਬਰ ਦਵਾਂਗੇ ਸਰ ਮੈਂ ਕੱਚ ਪਾਣੀ ਤਰੀ ਮੈਂ ਭਾਂਗੂ ਜੀ ਕੀ ਭਲਾ ਕੀ ਗੱਲ ਐਨ ਕਰੋ ਮੈਂ ਤੁਹਾਨੂੰ ਅਕਾਊਂਟ ਨੰਬਰ ਗੂਗਲ ਪੇ ਤੁਹਾਨੂੰ ਦੇ ਦੇਣਾ ਹਾਂਜੀ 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 ਲੈ ਐਨ ਕਰੋ ਮੈਂ ਸਿਸਟਮ ਅਪਡੇਟ ਕਰ ਲੈਣਾ ਠੀਕ ਹੈ ਨਾ ਸਰ ਕਾਈਂਡਲੀ ਮੇਰੀ ਇੱਕ ਵਾਰੀ ਗੱਲ ਕਰਾ ਦਿਓ ਸਰ ਹੈਗਾ ਉਹੀ ਐ ਮੈਨੂੰ ਨਹੀਂ ਲੱਗਦਾ ਸਰ ਉਹੀ ਹੋਊਗਾ ਮੇਰਾ ਛੋਟਾ ਜੀ ਹਾਂਜੀ ਸਰ ਮੈਨੂੰ ਨਹੀਂ ਲੱਗਦਾ ਛੋਟਾ ਭਰਾ ਹੋਊਗਾ ਸਰ ਉਹ ਇਦਾਂ ਦੇ ਕੰਮ ਨਹੀਂ ਕਰਦਾ ਇੱਕ ਵਾਰੀ ਗੱਲ ਕਰਾ ਦਿਓ ਸਰ ਮੈਂ ਕਰ ਦਿੰਨਾ ਪੈਸੇ ਪੇ। ਉਹ ਉਹਨਾਂ ਦੀ छानबीन ਕਰ ਰਹੀ ਹੈ ਤਫतीश ਕਰ ਰਹੀ ਹੈ ਠੀਕ ਹੈ ਨਾ ਅੰਦਰ ਪੁਲਿਸ ਦੀ ਕਸਟਡੀ ਦੇ ਵਿੱਚ ਨੇ ਠੀਕ ਹੈ ਨਾ ਉਹ ਸਰ ਮੈਨੂੰ ਸਰ ਇੱਕ ਵਾਰੀ ਕਲੀਅਰ ਕਰਾ ਦਿਓ ਉਹਨੇ ਕੁੱਤੇ ਨਹੀਂ ਉਹਨੇ ਕੀਤਾ ਇਹ ਕੰਮ ਸਰ ਮੈਂ ਕਰ ਦਿੰਨਾ ਪੈਸੇ ਪੇ। ਯਾਰ ਪੈਸੇ ਦੀ ਗੱਲ ਨਹੀਂ ਹੈ ਪੈਸੇ ਨਾ ਕਰੇਗਾ ਤਾਂ ਸਾਨੂੰ ਸਾਨੂੰ ਕੀ ਤਕਲੀਫ ਹੈ। ਨਾ ਕਰੇਗਾ ਤਾਂ ਲਾਜਵੇਂ ਵੀ ਛੋਟਾ ਭਰਾ ਹੀ ਆ ਸਰ ਮੈਂ ਤਦ ਹੀ ਪੈਸੇ ਪੇ ਕਰੂੰਗਾ ਜੀ। ਹਾਂਜੀ ਲਾਈਨ ਤੇ ਰੋ ਮੈਂ ਤੁਹਾਡੀ ਕੋਸ਼ਿਸ਼ ਕਰਦਾ ਗੱਲ ਕਰਵਾਉਣ ਦੀ ਕਰਾ ਦੇ ਲਾਈਨ ਤੇ ਰੋ ਸਰ ਪਲੀਜ਼ 1 ਮਿੰਟ ਇਹਨਾਂ ਦੇ ਬ੍ਰਾਊਦਰ ਕੇਦਰ ਮੈਂ ਗੱਲ ਕਰਨੀ ਹੈ ਤੇ ਬ੍ਰਾਊਦਰ ਨਾਲ 1 ਮਿੰਟ ਗੱਲ ਕਰਵਾ ਲੈਂਦੇ ਹਾਂ ਅੰਦਰ ਹੁਣ ਐਂਟਰੀ ਹੋਣ ਆ ਗੱਲ ਕਰੋ ਹੈਲੋ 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 ਅਰ ਕੀ ਕੀ ਹੈ ਕੀ ਕੀ ਹੈ ਯਾਰ ਕੀ ਕਿੱਥੇ ਕੀ ਕਰ ਲਿਆ ਹੁ ਤੂੰ ਉਹ ਕਰਾਸ ਆ ਰੰਗ ਗਾਲਿਆ ਯਾਰ